ਧਾਰਮਿਕ ਸਥਾਨਾਂ ਤੇ ਪਹੁੰਚਣ ਵਾਲੇ ਇਨਫਲੂਐਂਸਰ ਜਿਹੜੇ ਕਿ ਇੱਕ ਟ੍ਰੈਂਡ ਸੈੱਟ ਕਰਨ ਵਾਸਤੇ ਜਾਂਦੇ ਨੇ, ਆਪਣੀ ਵੀਡੀਓ ਨੂੰ ਲੱਖਾਂ ਮਿਲੀਅਨ ਵਿਊਜ਼ ਤੱਕ ਪਹੁੰਚਾ ਵੀ ਦਿੰਦੇ ਨੇ। ਫਿਰ ਲੋਕ ਉਸ ਜਗ੍ਹਾ ਤੇ ਜਾਣਾ ਤਾਂ ਪਸੰਦ ਕਰਦੇ ਨੇ, ਪਰ ਉਹਨਾਂ ਦਾ ਇਹ ਮਕਸਦ ਹੁੰਦਾ ਕਿ ਅਸੀਂ ਇੱਥੇ ਜਾ ਕੇ ਆਪਣੀ ਵੀਡੀਓ ਬਣਾਈਏ।
ਦੇਖੋ, ਧਾਰਮਿਕ ਸਥਾਨ ਕੋਈ ਵੀ ਹੈ, ਚਾਹੇ ਉਹ ਸਿੱਖਾਂ ਦਾ ਕੋਈ ਧਾਰਮਿਕ ਸਥਾਨ ਹੈ, ਹਿੰਦੂਆਂ ਦਾ ਧਾਰਮਿਕ ਸਥਾਨ ਹੈ, ਮੁਸਲਮਾਨਾਂ ਦਾ ਧਾਰਮਿਕ ਸਥਾਨ ਹੈ ਜਾਂ ਈਸਾਈਆਂ ਦਾ ਧਾਰਮਿਕ ਸਥਾਨ ਹੈ ਜਾਂ ਕਿਸੇ ਹੋਰ ਜਿਹਦਾ ਬੋਧੀ, ਜੈਨ, ਉਹਨਾਂ ਦਾ ਧਾਰਮਿਕ ਸਥਾਨ ਹੈ, ਉੱਥੇ ਮੇਰੇ ਹਿਸਾਬ ਨਾਲ ਫੋਨ ਦੀ ਵਰਤੋਂ ਜਿਹੜੀ ਬੰਦ ਹੋਣੀ ਚਾਹੀਦੀ ਹੈ। ਲੋਕ ਬੱਝੇ ਗਏ ਨੇ ਇਸ ਫੋਨ ਦੇ ਨਾਲ। ਇਹ ਇੱਕ ਸਭ ਤੋਂ ਵੱਡੀ ਸਾਡੇ ਸਮਾਜ ਦੀ ਕਮਜ਼ੋਰੀ ਹੈ। ਈਵਨ ਕਿ ਲੋਕ ਜਿਹੜੇ ਪਾਠ ਕਰਦੇ ਸੀ ਨਾ, ਹੁਣ ਗੁਟਕਾ ਸਾਹਿਬ ਜਿਹੜੇ ਨੇ ਉਹ ਵੀ ਫੋਨ ਦੇ ਵਿੱਚ ਆ ਗਏ। ਸੋ ਇਨਸਾਨ ਦੀ ਜ਼ਰੂਰਤ ਹੈ, ਫੋਨ ਬਣ ਗਿਆ। ਔਰ ਜਦੋਂ ਇਹ ਫੋਨ ਬੰਦੇ ਦੇ ਹੱਥ ਦੇ ਵਿੱਚ ਰਹਿੰਦਾ ਤਾਂ ਉਹ ਕਹਿੰਦਾ ਮੈਂ ਜੋ ਕੁਝ ਵੀ ਦਿਨ ਦੇ ਵਿੱਚ ਕਰ ਰਿਹਾ ਵਾਂ, ਉਹਨਾਂ ਨੂੰ, ਉਹਨਾਂ ਮੈਮਰੀਜ਼ ਨੂੰ ਇਸ ਵਿੱਚ ਕੈਦ ਕਰਕੇ ਲੋਕਾਂ ਤੱਕ ਪਹੁੰਚਾਵਾਂ। ਇਹ ਲੱਤ ਹੈ, ਬਿਲਕੁਲ ਇਹ ਸੋਸ਼ਲ ਮੀਡੀਆ ਦੀ ਲੱਤ ਹੈ, ਕਿਉਂਕਿ ਦੇਖੋ ਧਾਰਮਿਕ ਸਥਾਨ ਤੇ ਅਸੀਂ ਜਾਂਦੇ ਹਾਂ ਪੀਸ ਆਫ ਮਾਈਂਡ ਦੇ ਲਈ ਕਿ ਦੁਨੀਆ ਭਰ ਦੀ ਜਿਹੜੀ ਸਾਡੀ ਸਟ੍ਰੈਸ ਹੈ, ਸਾਡੀ ਟੈਨਸ਼ਨ ਹੈ।
ਸੋਸ਼ਲ ਮੀਡੀਆ ਦੀ। ਜੀ।
ਦੇਖੋ, ਕੋਈ ਕੁਝ ਮੰਗਣ ਜਾਂਦਾ, ਕੋਈ ਮੰਨਤ ਲਈ ਜਾਂਦਾ, ਕੋਈ ਸ਼ੁਕਰਾਨਾ ਕਰਨ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਇੱਕ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਅਮਨ ਜੀ ਮੌਜੂਦ ਨੇ। ਜੇਕਰ ਤੁਸੀਂ ਦੇਖਿਆ ਹੋਵੇ, ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਤੁਸੀਂ 24 ਘੰਟੇ ਆਪਣੇ ਮੋਬਾਈਲ ਫੋਨ ਤੇ ਯੂਜ਼ ਵੀ ਕਰਦੇ ਹੋ, ਪਰ ਕਈ ਵਾਰ ਅਸੀਂ ਦੇਖਦੇ ਹਾਂ ਕਈ ਧਾਰਮਿਕ ਸਥਾਨਾਂ ਤੇ ਪਹੁੰਚਣ ਵਾਲੇ ਜਿਹੜੇ ਲੋਕ ਨੇ, ਉਹ ਸਿਰਫ ਧਾਰਮਿਕ ਸਥਾਨਾਂ ਤੇ ਵੀਡੀਓਜ਼ ਬਣਾਉਣ ਵਾਸਤੇ ਜਾਣਾ ਪਸੰਦ ਕਰਦੇ ਨੇ। ਉਹਦਾ ਇਤਿਹਾਸ ਕੀ ਹੈ ਜਾਂ ਧਾਰਮਿਕ ਸਥਾਨ ਦਾ ਨਾਮ ਉਸਨੂੰ ਕਿਵੇਂ ਮਿਲਿਆ ਜਾਂ ਬਹੁਤ ਸਾਰੀਆਂ ਕਹਾਣੀਆਂ ਜੋ ਕਿ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ, ਧਾਰਮਿਕ ਸਥਾਨਾਂ ਦੇ ਨਾਲ ਜੁੜੀਆਂ ਹੋਈਆਂ ਬਣੀਆਂ ਹੋਈਆਂ, ਜੋ ਕਿ ਲੋਕ ਜਿਹੜੇ ਨੇ ਜਦੋਂ ਧਾਰਮਿਕ ਸਥਾਨਾਂ ਤੇ ਜਾਂਦੇ ਨੇ ਤਾਂ ਵੀਡੀਓਜ਼ ਜਿਹੜੀਆਂ ਨੇ ਬਣਾਈਆਂ ਤਾਂ ਜਾਂਦੀਆਂ ਨੇ, ਪਰ ਸ਼ਾਇਦ ਹੀ ਕੋਈ ਇਸ ਦੇ ਇਤਿਹਾਸ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਸੋਸ਼ਲ ਮੀਡੀਆ ਦੇ ਇਸ ਟ੍ਰੈਂਡ ਦੇ ਵਿੱਚ ਬਹੁਤ ਸਾਰੇ ਵਲੋਗਰਸ, ਬਹੁਤ ਸਾਰੇ ਇਨਫਲੂਐਂਸਰਸ ਜਿਹੜੇ ਨੇ ਇੱਕ ਟ੍ਰੈਂਡ ਸੈੱਟ ਕਰਦੇ ਨੇ। ਜਿੱਦਾਂ ਕਿ ਪਿੱਛੇ ਇੱਕ ਟ੍ਰੈਂਡ ਸੈੱਟ ਹੋਇਆ ਸੀ ਵਰਿੰਦਾਵਨ ਦਾ, ਜਿਸ 'ਤੇ ਕਿ ਬਹੁਤ ਸਾਰੇ ਲੋਕ ਜਾ ਕੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਲਗਾਤਾਰ ਸੰਗਤ ਜਾਣੀ ਸ਼ੁਰੂ ਹੋ ਗਈ ਤਾਂ ਉਹਨਾਂ ਨੇ ਉੱਥੇ ਮੋਬਾਈਲ ਫੋਨ ਦੀ ਜਿਹੜੀ ਯੂਜ਼ੇਜ ਹੈ ਉਸ ਨੂੰ ਬੈਨ ਵੀ ਕਰ ਦਿੱਤਾ। ਹੋਰ ਬਹੁਤ ਸਾਰੇ ਧਾਰਮਿਕ ਸਥਾਨ ਨੇ, ਜੇਕਰ ਨਾਮ ਲਿੱਤਾ ਜਾਵੇ ਹਰਿਮੰਦਰ ਸਾਹਿਬ ਦੇ ਵਿੱਚ ਵੀ ਜਿਹੜਾ ਹੈ ਫੋਟੋਗ੍ਰਾਫੀ ਨੂੰ ਪ੍ਰੋਹਿਬਿਟਡ ਕਰ ਦਿੱਤਾ ਗਿਆ ਹੈ। ਵੈਸ਼ਨੋ ਦੇਵੀ ਦੇ ਵਿੱਚ ਵੀ ਜਿਹੜਾ ਮੋਬਾਈਲ ਫੋਨ ਨੂੰ ਉੱਪਰ ਤੱਕ ਨਹੀਂ ਲੈ ਕੇ ਜਾਇਆ ਜਾਂਦਾ। ਤਾਂ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਨਾਲ ਜੁੜੀਆਂ। ਮੇਰੇ ਨਾਲ ਮੇਰੇ ਸਹਿਯੋਗੀ ਅਮਨ ਜੀ ਮੌਜੂਦ ਨੇ। ਅਮਨ ਜੀ, ਕਿਵੇਂ ਦੇਖਦੇ ਹੋ ਧਾਰਮਿਕ ਸਥਾਨਾਂ ਤੇ ਪਹੁੰਚਣ ਵਾਲੇ ਇਨਫਲੂਐਂਸਰ ਜਿਹੜੇ ਕਿ ਇੱਕ ਟ੍ਰੈਂਡ ਸੈੱਟ ਕਰਨ ਵਾਸਤੇ ਜਾਂਦੇ ਨੇ, ਆਪਣੀ ਵੀਡੀਓ ਨੂੰ ਲੱਖਾਂ ਮਿਲੀਅਨ ਵਿਊਜ਼ ਤੱਕ ਪਹੁੰਚਾ ਵੀ ਦਿੰਦੇ ਨੇ, ਫਿਰ ਲੋਕ ਉਸ ਜਗ੍ਹਾ ਤੇ ਜਾਣਾ ਤਾਂ ਪਸੰਦ ਕਰਦੇ ਨੇ, ਪਰ ਉਹਨਾਂ ਦਾ ਇਹ ਮਕਸਦ ਹੁੰਦਾ ਕਿ ਅਸੀਂ ਇੱਥੇ ਜਾ ਕੇ ਆਪਣੀ ਵੀਡੀਓ ਬਣਾਈਏ?
ਬਿਲਕੁਲ, ਪਹਿਲਾਂ ਤਾਂ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਦੱਸਿਆ ਕਿ ਬਿਲਕੁਲ ਲੋਕ ਜਿਹੜੇ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕਰਦੇ ਨੇ ਕਿਸੇ ਵੀ ਧਾਰਮਿਕ ਸਥਾਨ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ, ਪਰ ਗੱਲ ਉਹੀ ਆ ਜਾਂਦੀ ਹੈ ਨਾ ਕਿ ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਲੋਕ ਚੰਗੇ ਲਈ ਉਸ ਚੀਜ਼ ਨੂੰ ਵਰਤਦੇ ਨੇ, ਪਰ ਉਹ ਕਈ ਵਾਰ ਲੋਕਾਂ ਤੱਕ ਗਲਤ ਪਹੁੰਚ ਜਾਂਦਾ। ਸੋ ਤਾਜ਼ਾ ਇੱਕ ਵਰਤਾਰਾ ਜਿਹੜਾ ਵਾਪਰਿਆ, ਜਿਵੇਂ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਇੱਕ ਲੜਕੀ ਨੇ ਉੱਥੇ ਯੋਗਾ ਕੀਤਾ, ਪਰ ਉਸ ਤੋਂ ਬਾਅਦ ਉਸ ਉੱਪਰ 295 ਏ ਦਾ ਮਾਮਲਾ ਦਰਜ ਹੁੰਦਾ ਹੈ ਔਰ SGPC ਵੱਲੋਂ ਉਸ ਨੂੰ ਕੋਰਟ ਦੇ ਵਿੱਚ ਘੜੀਸਿਆ ਜਾਂਦਾ ਹੈ।
ਹੂੰ
ਸੋ ਉਹ ਲੜਕੀ ਨੇ ਆਪਣਾ ਪੱਖ ਰੱਖਿਆ ਕਿ ਮੈਂ ਸਿਰਫ ਔਰ ਸਿਰਫ ਯੋਗਾ ਨੂੰ ਪ੍ਰਮੋਟ ਕਰਨ ਦੇ ਲਈ ਗਈ ਸੀ, ਪਰ ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕੀਆਂ। ਬਿਲਕੁਲ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਇੱਕ ਸਿੱਖਾਂ ਦਾ ਮੁਕੱਦਸ ਸਥਾਨ ਹੈ ਔਰ ਉੱਥੇ ਅਜਿਹੀ ਯੋਗ ਕਿਰਿਆ ਜਿਹੜੀ ਆ ਸਖਤੀ ਦੇ ਨਾਲ ਮਨਾਹੀ ਹੈ ਔਰ ਉੱਥੇ ਮੋਬਾਈਲ ਫੋਨ ਦੀ ਵੀ ਵਰਤੋਂ ਕਰਨੀ ਜਿਹੜੀ ਹੈ ਉਹ ਮਨਾ ਕੀਤੀ ਗਈ ਹੈ, ਕਿਉਂਕਿ ਲੋਕ ਅਕਸਰ ਵੇਖੇ ਗਏ ਨੇ Reels ਬਣਾਉਂਦੇ ਨੇ, ਫੋਟੋਆਂ ਪਾਉਂਦੇ ਨੇ ਜਿਹੜੀਆਂ ਸ਼ਾਇਦ ਕਿਤੇ ਨਾ ਕਿਤੇ ਗਲਤ ਨੇ। ਦੇਖੋ, ਧਾਰਮਿਕ ਸਥਾਨ ਕੋਈ ਵੀ ਹੈ, ਚਾਹੇ ਉਹ ਸਿੱਖਾਂ ਦਾ ਕੋਈ ਧਾਰਮਿਕ ਸਥਾਨ ਹੈ, ਹਿੰਦੂਆਂ ਦਾ ਧਾਰਮਿਕ ਸਥਾਨ ਹੈ, ਮੁਸਲਮਾਨਾਂ ਦਾ ਧਾਰਮਿਕ ਸਥਾਨ ਹੈ ਜਾਂ ਈਸਾਈਆਂ ਦਾ ਧਾਰਮਿਕ ਸਥਾਨ ਹੈ ਜਾਂ ਕਿਸੇ ਹੋਰ ਜਿਹਦਾ ਬੋਧੀ, ਜੈਨ, ਉਹਨਾਂ ਦਾ ਧਾਰਮਿਕ ਸਥਾਨ ਹੈ, ਉੱਥੇ ਮੇਰੇ ਹਿਸਾਬ ਨਾਲ ਫੋਨ ਦੀ ਵਰਤੋਂ ਜਿਹੜੀ ਬੰਦ ਹੋਣੀ ਚਾਹੀਦੀ ਹੈ। ਵੈਸੇ ਤਾਂ ਹਰ ਇੱਕ ਧਾਰਮਿਕ ਅਦਾਰੇ ਵੱਲੋਂ ਇਹ ਲਿਖ ਕੇ ਲਗਾਇਆ ਹੁੰਦਾ ਕਿ ਫੋਨ ਜਿਹੜਾ ਸਾਇਲੈਂਟ ਤੇ ਰੱਖੋ, ਪਰ ਫਿਰ ਵੀ ਲੋਕਾਂ ਨੂੰ ਨਾ ਆਦਤ ਹੈ। ਹੁਣ ਜਿਵੇਂ ਦੇਖੋ, ਮੈਂ ਇੱਥੇ ਬੈਠਾ ਇੰਟਰਵਿਊ ਤੇ, ਪਰ ਫੋਨ ਮੇਰੇ ਕੋਲੇ ਹੈ। ਲੋਕ ਬੱਝੇ ਗਏ ਨੇ ਇਸ ਫੋਨ ਦੇ ਨਾਲ।
ਹੂੰ
ਇਹ ਇੱਕ ਸਭ ਤੋਂ ਵੱਡੀ ਸਾਡੇ ਸਮਾਜ ਦੀ ਕਮਜ਼ੋਰੀ ਹੈ। ਪਹਿਲਾਂ ਲੋਕ ਕਿਤਾਬਾਂ ਪੜ੍ਹਦੇ ਸਨ, ਲਿਟਰੇਚਰ ਪੜ੍ਹਦੇ ਸਨ, ਸਵੇਰੇ ਜਿਹੜੀਆਂ ਖਬਰਾਂ ਆਉਂਦੀਆਂ ਸਨ ਉਹਦੇ ਲਈ ਅਖਬਾਰ ਹੁੰਦਾ ਸੀ ਜਾਂ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨਾਲ ਖੇਡਿਆ ਜਾਂਦਾ ਸੀ। ਅੱਜ ਕੱਲ੍ਹ ਲੋਕਾਂ ਨੇ ਸਮਾਂ ਫੋਨ ਨੂੰ ਦੇਤਾ, ਕਿਉਂਕਿ ਉਹ ਕਹਿੰਦਾ ਜੇਕਰ ਕੋਈ ਬ੍ਰੇਕਿੰਗ ਖਬਰ ਚਾਹੀਦੀ ਹੈ ਸਾਨੂੰ, ਬ੍ਰੇਕਿੰਗ ਨਿਊਜ਼ ਚਾਹੀਦੀ ਹੈ, ਉਹ ਵੀ ਫੋਨ ਦੇ ਵਿੱਚੋਂ।
ਜੀ। ਉਹ ਫੋਨ ਤੇ। ਹੂੰ
ਅਸੀਂ ਜੇਕਰ ਲਿਟਰੇਚਰ ਪੜ੍ਹਨਾ, ਉਹ ਵੀ ਫੋਨ ਦੇ ਵਿੱਚੋਂ, PDF ਫਾਈਲਾਂ ਅੱਜ ਕੱਲ੍ਹ ਮਿਲ ਜਾਂਦੀਆਂ ਨੇ। ਈਵਨ ਕਿ ਲੋਕ ਜਿਹੜੇ ਪਾਠ ਕਰਦੇ ਸੀ ਨਾ, ਹੁਣ ਗੁਟਕਾ ਸਾਹਿਬ ਜਿਹੜੇ ਨੇ ਉਹ ਵੀ ਫੋਨ ਦੇ ਵਿੱਚ ਆ ਗਏ। ਸੋ ਇਨਸਾਨ ਦੀ ਜ਼ਰੂਰਤ ਤੇ ਫੋਨ ਬਣ ਗਿਆ ਔਰ ਜਦੋਂ ਇਹ ਫੋਨ ਬੰਦੇ ਦੇ ਹੱਥ ਦੇ ਵਿੱਚ ਰਹਿੰਦਾ ਤਾਂ ਉਹ ਕਹਿੰਦਾ ਮੈਂ ਜੋ ਕੁਝ ਵੀ ਦਿਨ ਦੇ ਵਿੱਚ ਕਰ ਰਿਹਾ ਵਾਂ, ਉਹਨਾਂ ਨੂੰ, ਉਹਨਾਂ ਮੈਮਰੀਜ਼ ਨੂੰ ਇਸ ਵਿੱਚ ਕੈਦ ਕਰਕੇ ਲੋਕਾਂ ਤੱਕ ਪਹੁੰਚਾਵਾਂ ਔਰ ਲੋਕ ਮੈਨੂੰ ਦੱਸਣ ਕਿ ਉਹ ਕੀ ਕਰ ਰਹੇ ਨੇ।
ਜੀ।
ਸੋ ਇੱਕ ਲੋਕਾਂ ਦੇ ਨਾਲ ਜੁੜਨ ਦਾ ਇਹ ਜ਼ਰੀਆ ਬਣਿਆ, ਪਰ ਉਸ ਜ਼ਰੀਏ ਦੇ ਵਿੱਚ ਨੈਗੇਟਿਵ, ਪੋਜ਼ਿਟਿਵ ਦੋਨੋਂ ਚੀਜ਼ਾਂ ਜਿਹੜੀਆਂ ਕੈਪਚਰ ਹੁੰਦੀਆਂ ਔਰ ਉਹਨਾਂ ਦਾ ਆਦਾਨ ਪ੍ਰਦਾਨ ਲੋਕ ਕਰਦੇ ਨੇ, ਉਹ ਕਿਤੇ ਨਾ ਕਿਤੇ ਇਸ਼ੂਜ਼ ਬਣ ਜਾਂਦੇ ਨੇ।
ਜੀ, ਬਿਲਕੁਲ ਬਿਲਕੁਲ।
ਔਰ ਖਾਸ ਕਰਕੇ ਧਾਰਮਿਕ ਅਦਾਰਿਆਂ ਦੇ ਵਿੱਚ, ਜਿਵੇਂ ਸਨੈਪਚੈਟ ਹੈ, ਲੋਕ ਸਟੀਕ ਪਾਉਣ ਦੇ ਬੜੇ ਸ਼ੌਕੀਨ ਹੁੰਦੇ ਨੇ, ਕਿਉਂਕਿ ਜੇਕਰ ਫਰੈਂਡ ਸਰ।
ਹੂੰ, ਬਿਲਕੁਲ। ਦਿਨਚਰਿਆ ਇੱਕ ਬਣ ਜਾਂਦੀ ਹੈ, ਦਿਨ 'ਚ ਇੱਕ ਵਾਰੀ ਨਾ ਭੇਜੋ ਤਾਂ ਉਹ ਕਹਿ ਲਓ ਵੀ ਇੱਕ ਬ੍ਰੇਕੇਜ ਆ ਜਾਂਦੀ ਹੈ।
ਬਿਲਕੁਲ। ਬਿਲਕੁਲ।
ਲੋਕਾਂ ਨੂੰ ਇਹ ਲੱਗਦਾ ਕਿ ਇਹ ਸਭ ਤੋਂ ਜ਼ਰੂਰੀ ਮੰਨੀ ਗਈ ਹੈ ਰੋਜ਼ ਦੀ ਰੂਟੀਨ ਦੇ ਜਿਹੜੀ ਆਪਣੀ ਸੋਸ਼ਲ ਮੀਡੀਆ ਤੇ ਦਿਖਾਣੀ।
ਮੈਂ ਤੁਹਾਨੂੰ ਆਪਣੇ ਦੋਸਤ ਦੱਸ ਸਕਦਾ ਜਿਨ੍ਹਾਂ ਦੀਆਂ ਦੋਸਤਾਂ ਦੇ ਨਾਲ 1-1000 ਪਲੱਸ ਡੇਜ਼ ਦੀਆਂ ਸਟੀਕ ਨੇ ਔਰ ਉਹ ਉਹਨਾਂ ਨੂੰ ਤੋੜਦੇ ਨਹੀਂ, ਕੁਝ ਨਾ ਕੁਝ ਇੱਕ ਦੂਸਰੇ ਨੂੰ ਭੇਜਦੇ ਰਹਿੰਦੇ। ਲੋਕ ਨਾ, ਇਹ ਵੈਸੇ ਸਾਈਕੋ ਸ਼ਬਦ ਮੈਂ ਵਰਤਣਾ ਨਹੀਂ ਚਾਹੁੰਦਾ, ਪਰ ਵਾਕਈ ਲੋਕ ਸਾਈਕੋ ਹੋ ਚੁੱਕੇ ਨੇ ਇਹਨਾਂ ਸੋਸ਼ਲ।
ਕੀ ਲੱਗਦਾ ਕਿ ਇਹ ਲੱਤ ਲੱਗੀ ਸੋਸ਼ਲ ਮੀਡੀਆ ਦੀ?
ਇਹ ਲੱਤ ਹੈ, ਬਿਲਕੁਲ ਇਹ ਸੋਸ਼ਲ ਮੀਡੀਆ ਦੀ ਲੱਤ ਹੈ, ਕਿਉਂਕਿ ਦੇਖੋ ਧਾਰਮਿਕ ਸਥਾਨ ਤੇ ਅਸੀਂ ਜਾਂਦੇ ਹਾਂ ਪੀਸ ਆਫ ਮਾਈਂਡ ਦੇ ਲਈ ਕਿ ਦੁਨੀਆ ਭਰ ਦੀ ਜਿਹੜੀ ਸਾਡੀ ਸਟ੍ਰੈਸ ਹੈ, ਸਾਡੀ ਟੈਨਸ਼ਨ ਹੈ, ਦੇਖੋ ਕੋਈ ਕੁਝ ਮੰਗਣ ਜਾਂਦਾ, ਕੋਈ ਮੰਨਤ ਲਈ ਜਾਂਦਾ, ਕੋਈ ਸ਼ੁਕਰਾਨਾ ਕਰਨ ਜਾਂਦਾ ਹੈ।
ਜੀ।
ਧਾਰਮਿਕ ਅਦਾਰਿਆਂ ਦੇ ਵਿੱਚ ਪੀਸ ਆਫ ਮਾਈਂਡ ਬਹੁਤ ਹੈ। ਹੁਣ ਦੇਖੋ, ਜੇਕਰ ਦਰਬਾਰ ਸਾਹਿਬ ਦੀ ਗੱਲ ਕਰੀਏ, ਦਰਬਾਰ ਸਾਹਿਬ ਅਸੀਂ ਜਾਂਦੇ ਹਾਂ, ਸਰੋਵਰ ਕਿੰਨਾ ਪਿਆਰਾ ਹੈ, ਕਿੰਨਾ ਖੂਬਸੂਰਤ ਹੈ, ਉਹਨਾਂ ਨੂੰ ਇਹਨਾਂ ਅੱਖਾਂ ਦੇ ਨਾਲ ਦੇਖੋ।
ਜੀ।
ਪਰ ਲੋਕ ਇਸ ਕੈਮਰੇ ਦੇ ਵਿੱਚ ਕੈਦ ਕਰਕੇ ਕਈ ਦੂਰ ਦਰਾਡੇ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭੇਜ ਰਹੇ। ਉਹ ਮਾੜੀ ਗੱਲ ਨਹੀਂ, ਪਰ ਕਈ ਵਾਰ ਕੀ ਹੁੰਦਾ, ਲੋਕ ਜਦੋਂ ਉੱਥੇ ਖੜ੍ਹ ਕੇ ਫੋਟੋਆਂ ਕਰਵਾਉਣ ਲੱਗ ਜਾਂਦੇ ਨੇ, ਕਿਉਂਕਿ ਜ਼ਿਆਦਾ ਜਿਹੜਾ ਰੋਲ ਸੋਸ਼ਲ ਮੀਡੀਆ ਦਾ ਇਹ ਵੀ ਹੈ ਨਾ, ਜਿੱਦਾਂ Reels ਬਣਾਉਂਦੇ ਨੇ, Reels ਦੇ ਪਿੱਛੇ ਗਾਣੇ ਲਗਾ ਕੇ ਸ਼੍ਰੀ ਦਰਬਾਰ ਸਾਹਿਬ ਦੀ ਫੋਟੋ ਜਿਹੜੀ ਕੈਪਚਰ ਹੁੰਦੀ ਹੈ, ਉਹ ਕਿਤੇ ਨਾ ਕਿਤੇ ਗਲਤ ਹੈ।
ਹੂੰ। ਜੀ।
ਉਹਦੇ ਨਾਲ ਦੇਖੋ, ਇਹ ਕਹਿ ਸਕਦੇ ਹਾਂ ਜਾਣੇ ਅਣਜਾਣੇ ਦੇ ਵਿੱਚ ਭੁੱਲਾਂ ਹੁੰਦੀਆਂ, ਪਰ ਜਦੋਂ ਉਹ ਸੋਸ਼ਲ ਮੀਡੀਆ 'ਤੇ ਫੈਲਦਾ ਹੈ ਤਾਂ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਉਹ ਹੁੰਦਾ ਹੈ ਔਰ ਧਾਰਮਿਕ ਭਾਵਨਾਵਾਂ ਭਟਕਦੀਆਂ ਨੇ।
ਬਿਲਕੁਲ, ਦੇਸ਼ਾਂ ਵਿਦੇਸ਼ਾਂ ਤੱਕ ਜਿਹੜੀ ਸੰਗਤ ਬੈਠੀ ਹੈ, ਜਿਹੜੀ ਦਰਸ਼ਨ ਕਰਨ ਨਹੀਂ ਪਹੁੰਚ ਸਕਦੀ, ਉਹਨਾਂ ਨੂੰ ਵੀਡੀਓ ਪਾਣੀ ਜਾਂ ਫੋਟੋ ਪਾਣੀ ਉਹ ਅਲੱਗ ਮੰਨਿਆ ਜਾਂਦਾ ਕਿ ਚਲੋ ਬੈਠੇ ਆ, ਜਿਹੜੇ ਨਹੀਂ ਆ ਸਕਦੇ, ਬਜ਼ੁਰਗ ਕਈ ਵਾਰੀ ਘਰ ਬੈਠੇ ਹੁੰਦੇ, ਉਹਨਾਂ ਨੂੰ ਵੀਡੀਓ ਕਾਲ ਦੇ ਰਾਹੀਂ ਦਰਸ਼ਨ ਕਰਵਾਤੇ।
ਜੀ। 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 ਦੇਖੋ, ਮੈਂ ਤੁਹਾਡੀ ਗੱਲ ਟੋਕ ਕੇ ਕਹਿ ਰਿਹਾ ਕਿ ਜਿਵੇਂ ਗੁਰਬਾਣੀ ਦਾ ਪ੍ਰਸਾਰਣ ਹੁੰਦਾ ਪੂਰੀ ਦੁਨੀਆ ਦੇ ਵਿੱਚ, ਜਿਹੜੇ ਸਿੱਖ ਨੇ ਉਸ ਗੁਰਬਾਣੀ ਨੂੰ ਸੁਣਦੇ ਨੇ, ਉਹ ਇੱਕ ਚੈਨਲ ਦੇ ਜ਼ਰੀਏ ਹੋ ਰਿਹਾ।
ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ।
ਪਹਿਲਾਂ ਇੱਕ ਪ੍ਰਾਈਵੇਟ ਅਦਾਰਾ ਸੀ, ਹੁਣ SGPC ਦਾ ਇੱਕ ਚੈਨਲ ਹੈ, ਪੂਰੀ ਦੁਨੀਆ ਦੇ ਜਿਹੜੇ ਸਿੱਖ ਨੇ ਉਸ ਨੂੰ ਸੁਣਦੇ ਨੇ।
ਜੀ। ਜੀ।
ਪਰ ਉਹੀ ਜੇਕਰ ਇੱਕ ਆਪਣੇ ਮੋਬਾਈਲ ਦੇ ਵਿੱਚ ਬੰਦਾ ਕੈਪਚਰ ਕਰਕੇ ਭੇਜ ਰਿਹਾ ਇੱਕ ਪਰਸਨਲ ਵੀਡੀਓ, ਜਿਸ ਵਿੱਚ ਮੰਨ ਲਓ ਮੈਂ ਉੱਥੇ ਜਾ ਕੇ ਫੋਟੋ ਕਰਾ ਰਿਹਾ, ਉਸ ਪਿੱਛੇ ਮੈਂ ਗਾਣਾ ਲਗਾ ਕੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਪਾਵਾਂ, ਉਹ ਗਲਤ ਹੈ। ਮੁੰਡੇ ਕੁੜੀਆਂ ਅਜਿਹਾ ਕਰਨ ਲੱਗ ਗਏ ਸਨ ਕਿਉਂਕਿ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਕਿ ਇਹ ਗਲਤ ਹੈ। ਮਰਿਆਦਾ ਮਰਿਆਦਾ ਹੈ, ਉਹ ਸਿੱਖ ਧਰਮ ਦੀ ਵੀ ਮਰਿਆਦਾ ਹੋ ਸਕਦੀ ਹੈ, ਉਹ ਹਿੰਦੂ ਧਰਮ ਦੀ ਵੀ ਮਰਿਆਦਾ ਹੋ ਸਕਦੀ ਹੈ, ਔਰ ਜਿਹੜਾ ਮਰਿਆਦਾ ਦੇ ਵਿੱਚ ਖਲਲ ਪਾਏਗਾ ਉਹ ਕਿਤੇ ਨਾ ਕਿਤੇ ਗਲਤ ਹੁੰਦਾ ਹੈ।
ਚਲੋ ਆਪਾਂ ਅਗਰ ਦੇਖਿਆ ਜਾਵੇ, Reels ਬਣਾਉਂਦੇ ਜਿਹੜੇ ਲੋਕ ਧਾਰਮਿਕ ਸਥਾਨਾਂ 'ਤੇ ਜਾ ਕੇ ਫੋਟੋਜ਼ ਬਣਾਉਣੀਆਂ ਜਾਂ ਉਹਨਾਂ ਨੂੰ ਇੱਦਾਂ ਲੱਗਦਾ, ਹੁਣ ਜਿਵੇਂ ਦਰਬਾਰ ਸਾਹਿਬ ਦੀ ਹੈਰੀਟੇਜ ਸਟਰੀਟ ਹੀ ਲੈ ਲਓ, ਉਹ ਤਾਂ ਮੈਨੂੰ ਲੱਗਦਾ ਫੋਟੋਗ੍ਰਾਫੀ ਸੈਸ਼ਨ ਵਾਸਤੇ ਉੱਥੇ ਖੁਦ ਫੋਟੋਗ੍ਰਾਫਰ ਕੰਮ ਕਰਨਾ ਸ਼ੁਰੂ ਹੋ ਗਏ ਕਿ ਤੁਸੀਂ ਸਾਨੂੰ ਪੇ ਕਰੋ, ਅਸੀਂ ਤੁਹਾਡੀ ਬਹੁਤ ਸੋਹਣੀ ਫੋਟੋ ਖਿੱਚ ਕੇ ਤੁਹਾਨੂੰ ਦੇਵਾਂਗੇ ਔਨ the spot. ਇਹ ਸਾਰੀਆਂ ਚੀਜ਼ਾਂ ਧਾਰਮਿਕ ਸਥਾਨਾਂ 'ਤੇ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ, ਟੂਰਿਸਟ ਸਪੋਟ ਜਿਹੜਾ ਇੱਕ ਬਣ ਜਾਂਦਾ। ਪਰ ਜੇਕਰ ਗੱਲਬਾਤ ਕੀਤੀ ਜਾਵੇ, ਲੋਕ ਇਤਿਹਾਸ ਨਾਲ ਕਿੰਨਾ ਕੁ ਜਾਣੂ ਹੈ, ਜੇਕਰ ਕੋਈ ਜਾ ਕੇ ਵੀਡੀਓ ਬਣਾ ਵੀ ਰਿਹਾ, ਆਪਣੀ ਨਾਲ ਇਨਕਲੂਡ ਨਾ ਕੀਤੀ ਜਾਵੇ, ਉਸ ਸਥਾਨ ਦੀ ਦਿਖਾਈ ਜਾਵੇ ਕਿ ਇਹ ਇਤਿਹਾਸ ਕੀ ਸੀ ਜਾਂ ਇਹ ਜਗ੍ਹਾ ਬਣੀ ਕਿਵੇਂ, ਲੋਕ ਇੱਥੇ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਆ, ਕਿਵੇਂ ਪਹੁੰਚ ਸਕਦੇ ਹੋ ਤੁਸੀਂ, ਇਹ ਸਾਰੀਆਂ ਚੀਜ਼ਾਂ ਘੱਟ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਪ੍ਰਭਲੀਨ, ਚੱਕਰ ਉਹੀ ਪੈ ਜਾਂਦਾ ਨਾ, ਲੋਕ ਅੱਜ ਕੱਲ੍ਹ ਜੇ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਵੀ ਕਰਦੇ ਨੇ ਨਾ, ਤਾਂ ਪਹਿਲਾਂ ਉਹ ਫੋਨ ਦੇ ਉੱਪਰ ਵੀਡੀਓ ਬਣਾਉਂਦੇ ਨੇ। ਉਹ ਕਹਿੰਦੇ ਨੇ ਕਿ ਮੇਰਾ ਸੋਸ਼ਲ ਮੀਡੀਆ ਅਕਾਊਂਟ ਹੈ ਜਾਂ ਸਾਡੀ NGO ਹੈ, ਸਾਡੀ ਸੰਸਥਾ ਹੈ, ਅਸੀਂ ਉਹਨੂੰ ਪ੍ਰਮੋਟ ਕਰਨ ਦੇ ਲਈ ਇਹ ਜ਼ਰੂਰੀ ਹੈ।
ਜੀ। ਜੀ।
ਉੱਥੇ ਫਿਰ ਕਈ ਜਿਹੜੇ ਨੇ ਸਾਡੇ ਵਰਗੇ ਤਰਕ ਵੀ ਨਹੀਂ ਦੇ ਸਕਦੇ ਕਿ ਯਾਰ ਬੰਦਾ ਇੱਕ ਚੰਗਾ ਕੰਮ ਕਰ ਰਿਹਾ ਔਰ ਚੰਗੇ ਨੂੰ ਪ੍ਰਮੋਟ ਕਰ ਰਿਹਾ। ਪਰ ਗੱਲ ਉਹੀ ਹੈ ਨਾ, ਉਸ ਚੰਗੇ ਨੂੰ ਵੇਖ ਕੇ ਕਈ ਉਸ ਉਸ ਵਾਂਗ ਚੰਗਾ ਨਹੀਂ ਕਰ ਪਾਉਂਦੇ, ਉਹ ਵਿੱਚ ਵਿਚਾਲੇ ਰਹਿ ਜਾਂਦੇ ਨੇ। ਸੋ ਇਸੇ ਲਈ ਕਾਨੂੰਨ ਜਿਹੜਾ ਸਭ ਦੇ ਲਈ ਬਰਾਬਰ ਹੋਣਾ ਚਾਹੀਦਾ, ਸਾਰਿਆਂ ਦੇ ਲਈ ਜਿਹੜੇ ਸਿਧਾਂਤ ਨੇ ਉਹ ਬਰਾਬਰ ਹੋਣੇ ਚਾਹੀਦੇ ਨੇ। ਸਭ ਤੋਂ ਵੱਡੀ ਗੱਲ, ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜਿਹੜੀ ਚੀਜ਼ ਪਬਲਿਸ਼ ਕਰ ਰਹੇ ਹਾਂ ਨਾ, ਉਸ ਐਕਸ਼ਨ ਦਾ ਰਿਐਕਸ਼ਨ ਕੀ ਹੋਏਗਾ।
ਬਿਲਕੁਲ ਬਿਲਕੁਲ।
ਕਿਉਂਕਿ ਦੇਖੋ, ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਉਹਦੇ ਤੇ ਕੋਈ ਫਿਲਟਰ ਨਹੀਂ। ਉਹਨੂੰ 12-15 ਸਾਲ ਦੇ ਬੱਚੇ ਨੇ ਵੀ ਵੇਖਣਾ, ਉਹਨੂੰ 25 ਤੋਂ 30 ਸਾਲ ਦੇ ਜਿਹੜੇ ਯੰਗ ਨੌਜਵਾਨ ਮੁੰਡੇ ਕੁੜੀਆਂ ਨੇ ਉਹਨਾਂ ਨੇ ਵੀ ਵੇਖਣਾ, 40 ਤੋਂ 60 ਸਾਲ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਵੀ ਵੇਖਣਾ। ਸੋ ਸਾਰੇ ਜਿਹੜੇ ਲੋਕ ਨੇ ਉਹ ਵੇਖਦੇ ਨੇ। ਹੋ ਸਕਦਾ Reels ਨੂੰ ਜਿਹੜੇ 20 ਸਾਲ ਦੀ ਉਮਰ ਦੇ ਬੱਚੇ ਨੇ ਉਹ ਜ਼ਿਆਦਾ ਲਾਈਕ ਕਰਦੇ ਹੋਣ, ਵੱਡੇ ਨਾ ਲਾਈਕ ਕਰਦੇ ਹੋਣ। ਸੋ ਇਸੇ ਲਈ ਇਹ ਚੀਜ਼ਾਂ ਜਿਹੜੀਆਂ ਸਮਝਣੀਆਂ ਪੈਣਗੀਆਂ। ਜੇਕਰ ਅਸੀਂ ਧਾਰਮਿਕ ਸਥਾਨਾਂ ਦੇ ਉੱਪਰ ਜਾ ਕੇ ਵੀਡੀਓ ਕੈਪਚਰ ਕਰਦੇ ਹਾਂ ਤਾਂ ਉਹਨੂੰ ਪਬਲਿਸ਼ ਕਰਨ ਲੱਗੇ ਅਸੀਂ ਸੋਚੀਏ ਕਿ ਇਹਦਾ ਐਕਸ਼ਨ ਤੇ ਰਿਐਕਸ਼ਨ ਕੀ ਹੋਏਗਾ।
ਜੀ।
ਜਦੋਂ ਇਹ ਚੀਜ਼ ਸਾਨੂੰ ਸਮਝ ਆ ਜਾਏਗੀ ਤਾਂ ਆਬਵੀਅਸਲੀ ਅਸੀਂ ਗਲਤ ਚੀਜ਼ ਜਿਹੜੀ ਆ ਉਹ ਨਹੀਂ ਪਬਲਿਸ਼ ਕਰਾਂਗੇ। ਬਾਕੀ ਦੇਖੋ, ਸਭ ਤੋਂ ਵੱਡੀ ਗੱਲ, ਬਹੁਤੇ ਲੋਕ ਜਿਹੜੇ ਨੇ ਨਾ ਉਹ ਧਾਰਮਿਕਤਾ ਨੂੰ ਛੱਡ ਕੇ ਵਿਊਜ਼ ਦੇ ਚੱਕਰ ਦੇ ਵਿੱਚ ਹਰ ਇੱਕ ਚੀਜ਼ ਨੂੰ ਮੂਹਰੇ ਰੱਖਦੇ ਨੇ ਕਿ ਮੈਂ ਆਹ ਚੀਜ਼ ਪਬਲਿਸ਼ ਕਰਾਂ ਆਪਣੇ ਅਕਾਊਂਟ ਤੇ ਤੇ ਲੋਕ ਮੇਰੇ ਨਾਲ ਵੱਧ ਜੁੜਨ, ਵਾਹ ਵਾਹੀ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਲੋਕ ਵੱਧ ਆਉਣ, ਤੇ ਉਹਦੇ ਕਰਕੇ ਕਈ ਵਾਰ ਕਹਿ ਸਕਦੇ ਹਾਂ ਗਲਤੀ ਹੋ ਜਾਂਦੀ ਹੈ, ਪਰ ਇਨਸਾਨ ਗਲਤੀਆਂ ਦਾ ਪੁਤਲਾ।
ਜੀ। ਹੂੰ।
ਔਰ ਮੈਂ ਫੇਰ ਇਹੀ ਕਹਾਂਗਾ, ਧਾਰਮਿਕ ਅਸਥਾਨ ਜਿਹੜੇ ਨੇ, ਸਾਰੇ ਧਰਮ ਬਰਾਬਰ ਨੇ, ਕਿਉਂਕਿ ਵੱਖ-ਵੱਖ ਰਸਤੇ ਨੇ, ਮੰਜ਼ਿਲ ਸਾਡੀ ਇੱਕ ਹੈ, ਪ੍ਰਮਾਤਮਾ ਇੱਕ ਹੈ ਔਰ ਉਸ ਤੱਕ ਪਹੁੰਚਣ ਲਈ ਇਹ ਵੱਖ-ਵੱਖ ਰਸਤੇ ਨੇ।
ਜੀ।
ਸਾਨੂੰ ਧਾਰਮਿਕ ਸਥਾਨਾਂ ਦੇ ਉੱਪਰ ਜਾ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਪ੍ਰਮਾਤਮਾ ਦਾ ਨਾਮ ਜਪੀਏ, ਸੇਵਾ ਕਰੀਏ ਔਰ ਇਸ ਦੁਨੀਆਦਾਰੀ ਨੂੰ ਛੱਡ ਕੇ ਪ੍ਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਥੋੜੇ ਟਾਈਮ ਲਈ ਕੋਸ਼ਿਸ਼ ਕਰੀਏ ਫੋਨ ਨੂੰ ਜਿਹੜਾ ਨਾ ਆਪਣੇ ਲਗੇਜ ਦੇ ਵਿੱਚ ਰੱਖ ਲਈਏ, ਕਿਉਂਕਿ ਜਿੰਨਾ ਅਸੀਂ ਇਸ ਚੀਜ਼ ਨੂੰ ਵਧਾਵਾਂਗੇ ਓਨਾ ਨੁਕਸਾਨ ਹੋਏਗਾ ਸਾਡੇ ਲਈ।
ਜੀ।
ਕਿਉਂਕਿ ਦੇਖੋ, ਅਸੀਂ ਤਾਂ ਚੰਗੇ ਲਈ ਕੋਈ ਵੀ ਫੋਟੋ ਜਾਂ ਵੀਡੀਓ ਪਾਉਂਦੇ ਹਾਂ, ਪਰ ਸ਼ਾਇਦ ਸਾਰੇ ਚੰਗੇ ਲਈ ਨਾ ਪਾ ਸਕਣ, ਉਹਨਾਂ ਤੋਂ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ ਹੈ, ਉਹ ਫਿਰ ਧਾਰਮਿਕ ਰੰਗਤ ਦਿੱਤੀ ਜਾਂਦੀ ਹੈ, ਜਿਹਦੇ ਨਾਲ ਵਿਵਾਦ ਹੋ ਜਾਂਦੇ ਨੇ ਔਰ ਇਹਨਾਂ ਵਿਵਾਦਾਂ ਤੋਂ ਸਾਨੂੰ ਬਚਣਾ ਚਾਹੀਦਾ ਔਰ ਉਹ ਜ਼ਰੂਰੀ ਵੀ ਹੈ ਸਾਰਿਆਂ ਦੇ ਲਈ।
ਜੀ। ਹੂੰ। ਕੋਈ ਭੁੱਲ। ਜੀ। ਬਿਲਕੁਲ। ਤਾਂ ਅਸੀਂ ਆਪਣੀ ਆਡੀਅੰਸ ਨੂੰ ਵੀ ਜ਼ਰੂਰ ਕਵਾਂਗੇ, ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖਿਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਤੁਹਾਨੂੰ ਇਹ ਜਿਹੜਾ ਡਿਸਕਸ਼ਨ ਜਾਂ ਟੌਪਿਕ ਕਿਸ ਤਰੀਕੇ ਦੇ ਲੱਗਦਾ, ਤੇ ਜੇ ਕੋਈ ਤੁਸੀਂ ਆਪਣਾ ਸੁਜੈਸ਼ਨ ਦੇਣਾ ਚਾਹੁੰਦੇ ਹੋ, ਉਹ ਵੀ ਤੁਸੀਂ ਜ਼ਰੂਰ ਦੇ ਸਕਦੇ ਹੋ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.